ਵਾਹਿਗੁਰੂ। ਲੋ ਜੀ ਬਾਈ, ਹੋ ਗਿਆ ਚਿੱਠੀ ਦਾ ਕੰਮ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ। ਸੁਬਾਹ ਸੁਬਾਹ ਖੇਤਾਂ ਦਾ ਵੱਜ ਗਿਆ ਗੇੜਾ, ਤੇ ਰਾਤ ਮਾੜੀ ਮੋਟੀ ਕਿਣਮਣ ਕਹਾਣੀ ਹੋਈ ਹੈ ਜੀ 1%, ਥੋੜ੍ਹੀਆਂ ਥੋੜ੍ਹੀਆਂ ਕਿਣੀਆਂ ਗਿਣੀਆਂ, ਕਿਉਂਕਿ ਮੈਨੂੰ ਤਾਂ ਪਤਾ ਲੱਗਿਆ ਮੈਂ ਵੀ ਅੰਦਰ ਪਿਆ ਤਾਂ ਹੈ। ਇਹ 9 ਵਜੇ ਦੇ ਕਰੀਬ ਇਹ ਕੰਮ ਹੋਇਆ ਵੀ ਭੈਣ ਹਰਜੀਤ ਨੇ ਮਸ਼ੀਨ ਚੱਕ ਕੇ ਅੰਦਰ ਰੱਖੀ ਤੀ, ਵੀ ਮੈਂ ਤਾਂ ਅੰਦਰ ਬੈਠਾ ਤਾ, ਕਹਿੰਦਾ ਕਿਣੀਆਂ ਲੱਗ ਗਈਆਂ, ਕਹਿੰਦਾ ਚਲੋ ਫਿਰ ਰੁਕ ਗਈਆਂ। ਤੇ ਬਾਕੀ ਖੇਤਾਂ ਤੋਂ ਆ ਗਏ ਜੀ ਘਰ। ਹੁਣ ਬੰਨ੍ਹਣੀ ਆਪਾਂ ਨੇ ਪੱਗ, ਅੱਜ ਤੋਰਨੀ ਆ ਜੀ ਆਪਣੀ ਭਤੀਜੀ ਦੀ ਜੈਸਮੀਨ ਦਾ। ਤੁਸੀਂ ਦੇਖਿਆ ਵਿਆਹ ਦਾ ਚੱਲ ਰਿਹਾ ਕੰਮ, ਸਹਿ ਚਿੱਠੀ ਚਿੱਠੀ ਦੇਣੀ ਹੈ ਜੀ ਮੁੰਡੇ ਵਾਲਿਆਂ ਨੂੰ, ਤੇ ਉੱਧਰ ਜਾਣਾ। ਹੁਣ ਫਟਾ ਦੀ ਫਟ ਘਰ ਪਹੁੰਚਿਆ, 8 ਵਜੇ ਦਾ ਟਾਈਮ ਹੋ ਗਿਆ। ਬਾਈ ਦਾ ਲੱਗ ਗਿਆ ਤਾਂ ਹੁਣ ਫੋਨ, ਤੇ ਪੱਗ ਬੰਨਣੀ ਹੈ। ਚਲੋ ਬਾਕੀ ਤੁਹਾਨੂੰ ਮਿਲਾਉਂਦੇ ਆ ਪਰਿਵਾਰ ਨਾਲ ਵੀ, ਤੇ ਪੱਗ ਬੰਨ੍ਹ ਕੇ ਉੱਧਰ ਨੂੰ ਜਾਣਾ, ਉੱਧਰ ਵੀ ਮਿਲਾਵਾਂਗੇ ਸਾਰਿਆਂ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਮੌਸਮ ਹਾਲੇ ਵੀ ਤੁਹਾਨੂੰ ਪਤਾ ਵਿਗੜਿਆ ਵਿਗੜਿਆ ਜਾਂ ਬੱਦਲ ਵਾਲਾ ਕੰਮ ਹੈ, ਤੇ ਲੱਗੇ ਹੋਏ ਸਾਰੇ ਉੱਧਰ, ਜਸ਼ਨ ਵੀ ਲੱਗੀ ਵੀ ਆ ਸੁਬਾਹ ਸੁਬਾਹ। ਹਾਂ ਬਾਈ, ਸੁਬਾਹ ਸੁਬਾਹ ਖਿੱਚਦਾ ਕੰਮ। ਮਿਲੋ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਸੁਬਾਹ ਸੁਬਾਹ ਹੀ ਚੱਕ ਦੇਣੇ ਫੱਟੇ।
ਹਾਂਜੀ।
ਹੈਂ?
ਹੋਰ?
ਬੂਆ ਅੰਦਰ?
ਹਾਂਜੀ, ਬੂਆ ਅੰਦਰ ਆ।
ਕੀ ਕਰ ਰਹੀ, ਪ੍ਰੈਸ?
ਹਾਂਜੀ।
ਮੈਨੂੰ ਲੱਗੀ ਆ ਆਵਾਜ਼ ਜੀ ਆਈ ਹੈ ਪ੍ਰੈਸ ਦੀ। ਇੱਧਰ ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਜ ਚਿੱਠੀ ਵਾਲਿਆਂ ਦੇ ਨਹੀਂ ਰੋਟੀ?
ਹਾਂਜੀ, ਜਾਊਂਗੇ ਜੀ।
ਹਾਂ।
ਅਜੇ ਟਾਈਮ ਲੱਗਣਾ, ਤਿਆਰੀ ਕਰ ਰਹੇ ਹਾਂ ਜੀ।
ਅੱਛਾ, ਤੂੰ ਆਪਣਾ ਨਾ, ਮੈਨੂੰ ਲੱਗਦੀ ਅੱਜ ਰੋਟੀ ਉੱਧਰ ਹੋਣੀ ਸੀ।
ਸਵੇਰ ਦਾ ਟਾਈਮ ਆ ਜੀ। ਹਾਂਜੀ। ਉੱਧਰ ਤਾਂ ਚਾਹ ਪੀ ਕੇ ਆ ਜਾਊਂਗੇ ਜੀ, ਫਿਰ ਆਪਾਂ ਰੋਪੜ ਨੂੰ ਜਾਣਾ ਜੀ।
ਅੱਛਾ, ਤੁਸੀਂ ਆਪਣਾ ਪਲਾਨ ਨਾ ਜਾਣੀ ਰੈੱਡ ਕਰਿਓ।
ਹਾਂਜੀ ਹਾਂ।
ਠੀਕ ਨੀ?
ਨਹੀਂ, ਬਸ ਉੱਥੇ ਤਾਂ ਚਾਹ ਪੀਉਂਗੇ ਜੀ, ਫਿਰ ਇੱਧਰ ਨੂੰ ਆ ਜਾਊਂਗੇ।
ਲੋ ਬਾਈ, ਇੱਧਰ ਮਟੀਰੀਅਲ ਦੇਖੋ ਜਿਹੜਾ ਸਬਜ਼ੀ 'ਚ ਪੈਣਾ। ਉਹ ਕਰ ਮੇਰਾ ਤੇਰਾ ਪੱਗ ਦੇ।
ਪੱਗ ਮੈਂ ਕਹਿੰਦੀ ਤੁਸੀਂ ਕੱਢੇ ਲੈਂਦੇ ਜੀ ਆਪੇ, ਕਿਉਂਕਿ ਤੁਸੀਂ ਤਾਂ 5 ਮਿੰਟ ਲਾਉਣੇ, ਪੱਗ ਬੰਨ੍ਹ ਕੇ ਤਿਆਰ ਆ, ਤਾਂ ਥੋੜ੍ਹਾ ਟਾਈਮ ਲੱਗ ਜਾਣਾ।
ਹੂੰ।
ਫਿਰ ਬੱਚੇ ਵੀ ਰੈਡੀ ਕਰਨੇ ਆ, ਸੰਡੇ ਆ ਤਾਂ ਜਸ਼ਨ ਲਾਈਏ ਜੀ।
ਹੂੰ।
ਮੈਂ ਝਾੜੂ ਲਾ ਕੇ ਥੋੜ੍ਹੀ ਜਿਹੀ ਹੈਲਪ ਕਰਾਊਗੀ ਜੀ।
ਲੈ ਜਸ਼ਨ ਤਾਂ ਬਾਈ ਬਿੜੀ ਪਈ ਐ ਇਹਦਾ।
ਭੈਣ ਪ੍ਰੈਸ ਕਰ ਰਹੀ ਹੈ ਜੀ ਕੱਪੜਿਆਂ ਦੇ, ਵਿਹਲਾ ਕੋਈ ਨਹੀਂ ਹੈਗਾ ਸਵੇਰੇ ਸਵੇਰੇ।
ਮੇਰਾ ਸੂਟ ਪ੍ਰੈਸ?
ਹਾਂਜੀ, ਤੁਹਾਡਾ ਹੀ ਕਰ ਰਹੀ ਹੈ।
ਅੱਛਾ, ਮੇਰਾ ਹੀ ਸੂਟ ਪ੍ਰੈਸ ਹੋ।
ਪੱਗਾਂ ਤੁਹਾਡੀਆਂ ਅਲਮਾਰੀ 'ਚ ਦੇਖੋ ਜੀ ਪਈਆਂ ਸਾਰੀਆਂ, ਤੈਅ ਲਾ ਗਈਆਂ ਵੀ 10 12, ਜਿਹੜੀ ਮਰਜ਼ੀ ਤੁਹਾਡੇ ਜੀ ਕਰਦਾ ਖੋਲ੍ਹ ਲਓ ਕੱਢ ਕੇ।
ਆ ਤੇਰੇ ਸਰਦਾਰਨੀਆਂ 10 12।
ਹਾਂਜੀ।
ਜਸ਼ਨ ਨੇ ਪੱਗਾਂ, ਮੈਂ ਉਦੋਂ ਜਸ਼ਨ ਦੇਖੀ ਤੈਅ ਮਾਰਦੀ ਕਿ ਜਸ਼ਨ ਤੈਅ ਰੱਖੀਆਂ।
ਤੈਅ ਤਾਂ ਅਸੀਂ ਦੋਹਾਂ ਨੇ ਲਵਾਈ, ਮੰਮਾ ਨੇ ਰੱਖੀ ਆ, ਮੈਂ ਉੱਪਰ ਸੁੱਕਣੀਆਂ ਪਾ ਆਈ ਸੀ।
ਅੱਛਾ ਚੱਲ ਠੀਕ ਹੈ, ਚਲੋ ਕੱਢਦਾ ਮੈਂ ਪੱਗਾਂ। ਕਿੱਧਰ ਹੈ ਬਾਈ, ਕਿੱਧਰ ਹੈ?
ਵਾਲੇ ਖਾਨੇ 'ਚ ਸਾਹਮਣੇ ਵਾਲੇ ਖਾਨੇ 'ਚ ਪਾਈਆਂ ਬੜੇ ਜਸ਼ਨ ਦੱਸ ਦੇ।
ਅੱਛਾ ਪਤਾ ਮੈਨੂੰ।
ਨਹੀਂ, ਇਹਦੇ ਚ ਨਹੀਂ।
ਅੱਛਾ।
ਇਹਦੇ 'ਚ ਪਿਆ ਉੱਪਰ।
ਓ ਵਾਓ, ਜਸ਼ਨ ਦੀ ਕਰਾਮਾਤ ਬਾਈ, ਪੱਗਾਂ ਐਕਣਾ ਪਈਆਂ ਲਾਈਆਂ। ਜਸ਼ਨ ਬਾਈ, ਹੁਣ ਕਿਹੜੀ ਬੰਨੀ ਹੈ ਦੱਸ?
ਜਿਹੜੀ ਚਾਹੇ ਮਰਜ਼ੀ ਬੰਨ ਲਓ।
ਫਿਰ ਸਭ ਤੋਂ ਉੱਪਰ ਵਾਲੀ ਚੱਕ ਲਵਾਂ?
ਚੱਕ ਲਓ।
ਚੱਲ ਫਿਰ ਕੱਲ੍ਹ ਨੂੰ ਹੁਣ ਗਾਹ ਜਿਹਾ ਪਾਉਣਾ ਹੈ। ਲੈ ਬਾਈ, ਸਭ ਤੋਂ ਉੱਪਰਲੀ ਪੱਗ। Thank you ਜਸ਼ਨ। ਜਸ਼ਨ ਬਾਈ ਮੇਰੀ ਇੱਧਰ ਪੱਗਾਂ ਹੁੰਦੀਆਂ ਤੀਆਂ ਸਾਰੀਆਂ, ਇੱਥੇ ਲੱਗਦੀਆਂ ਤੀਆਂ ਸਾਰੀਆਂ, ਟੋਟਲੀ ਪੱਗਾਂ ਦਾ ਖਾਨਾ ਮੇਰਾ ਇਹ। ਹੁਣ ਇਹ ਵਿਆਹ ਕਰਕੇ ਅੱਜ ਜਸ਼ਨ ਨਵੇਂ ਸੂਟ?
ਨਹੀਂ, ਇਹ ਤਾਂ ਹਜੇ ਪੁਰਾਣੇ ਓ ਆ।
ਆਹ ਦੇਖ ਲੈ, ਹੈ ਨਵਿਆਂ ਨੂੰ ਪੁਰਾਣੇ ਦੱਸੀ ਜਾਂਦੀ ਹੈ ਕੋਈ।
ਪੁਰਾਣੇ ਆ।
ਹੈਂ?
ਪੁਰਾਣੇ ਆ ਮੰਮਾ, ਸੰਭਾਲ ਕੇ ਰੱਖਦੇ ਆ ਨਾ, ਇੱਕ ਵਾਰ ਪਾਏ ਵੇ ਦੂਸਰੇ ਦੂਸਰੇ ਵਿਆਹ ਨੂੰ ਵੀ ਪਾਉਣੇ ਹੁੰਦੇ ਆ।
ਚੱਲ ਠੀਕ ਆ, ਚਲੋ ਫਿਰ ਬਾਈ ਮਿਲਦੇ ਆ ਪੱਗ ਬੰਨ੍ਹ ਕੇ। ਬਾਈ ਹੋ ਗਏ ਤਿਆਰ, ਪੱਗ ਬੰਨ੍ਹ ਲਈ 5 ਮਿੰਟ ਦੇ ਵਿੱਚ, ਤੇ ਬਾਕੀ ਲੱਗੇ ਹੋਏ ਆ ਸਾਰੇ। ਤੇ ਹੁਣ ਆਪਾਂ ਚੱਲੀਏ, ਜਸ਼ਨ ਲੱਗੇ ਵੀ ਦੀ, ਜਸ਼ਨ ਨੂੰ ਫੜਾਇਆ ਦਾ ਕੈਮਰਾ। ਤੇ ਜਸ਼ਨ, ਦੂਏ ਵੀਰ ਜੀ ਕਿੱਧਰ ਆ?
ਉਹ ਉੱਪਰ ਟੀਵੀ ਲਈ ਬੈਠੇ ਦੋਹੇ।
ਆ ਸਕਾਈ ਬੱਗੇ ਵਾਲਾ, ਉਹ ਸਕਾਈ ਬੱਗਾ ਪਿਆ ਜੀ ਤਾਂ ਲੱਗਿਆ ਵਾ ਟੀਵੀ ਲਈ ਬੈਠੇ ਆ।
ਕਾਈ ਬੱਗਾ ਆਪਣਾ ਕਦੋਂ ਬੱਗਾ ਲੈ ਕੇ ਪਿਆ।
ਲੈ ਬਾਈ, ਸਾਰੇ ਹੀ ਲੱਗੇ ਵੇ ਕੰਮ ਇੱਧਰ। ਅੱਛਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਆਹ ਮੈਨੂੰ ਵੀ ਦੇ ਦੇ ਸੈਂਟ ਮਾੜਾ ਜਿਹਾ।
ਸੈਂਟ ਕਿਹੜਾ ਸੈਂਟ ਲਾਇਆ?
ਲੈ ਦੇ, ਕਿੱਥੇ ਆ ਛੇਤੀ।
ਸੈਂਟ ਵੀ ਹੈਗਾ।
ਆ ਛੇਤੀ ਦੇ ਯਾਰ।
ਉਹ ਸਪਰੇਅ ਲਾਈ ਵੀ ਵਾਲਾਂ ਦੀ, ਸੈਂਟ ਕਿਹੜਾ ਲਾਇਆ?
ਅੱਛਾ ਅੱਛਾ, ਸਪਰੇਅ ਆ। ਹੈਂ?
ਹੈਗਾ ਇਹ ਦੋ ਦੋ ਡੱਬੇ ਰੱਖੀ ਬੈਠਾ।
ਲੈ ਕੱਢ ਕੇ ਲਿਆ, ਕਿੱਥੇ ਆ ਕੁੜੀ?
ਉਹ ਉਰੇ ਹੀ ਹੈਗਾ, ਉਹਦਾ ਅੰਦਰ ਪਿਆ, ਮੈਂ ਹੀ ਲਾਇਆ ਹੈਗਾ ਸੈਂਟ।
ਲਓ, ਇੱਧਰ ਭੈਣ ਵੀ ਬੈਠੀ ਆ, ਪ੍ਰੈਸ ਚੱਲ ਰਹੀ ਹੈ ਜ਼ੋਰ ਪਰ। ਉਹ ਤੁਹਾਡੀ ਉਹ ਸਕਾਈ ਬੱਗੇ ਬੈਠੇ ਬਾਈ ਦੋ।
ਇਹਦੇ ਚ ਪਿਆ ਹੈ। ਉਹ ਉੱਪਰ ਤੇ ਚਾਬੀ ਚੱਕਿਓ।
ਆਹ ਦੇਖੋ। ਚੱਕ ਵੀ ਚਾਬੀ ਚੱਕ ਛੇਤੀ, ਫਟਾ ਫਟ ਦੇ।
ਕੀ ਕਰਨਾ?
ਲਿਆ ਪਰਫਿਊਮ ਲਿਆ। ਓਏ ਡਿੰਗੂ, ਸਤਿ ਸ਼੍ਰੀ ਅਕਾਲ ਬੁਲਾਈ।
ਸੈਂਟ
ਸਤਿ ਸ਼੍ਰੀ ਅਕਾਲ।
ਉਹ ਤੂੰ ਵੀ ਬੁਲਾਈ।
ਸਤਿ ਸ਼੍ਰੀ ਅਕਾਲ।
ਪ੍ਰੋਗਰਾਮ ਆ ਘਰ 'ਚ, ਟੀਵੀ ਲਾਈ ਜਾਂਦੇ ਆ। ਹਲੋ ਬਈ, ਜਸ਼ਨ ਨੇ ਕਰੀ ਮਦਦ। ਹਾਂ, ਆ ਮੇਰਾ ਪੁੱਤ ਜਿਉਂਦਾ ਵਸਦਾ ਰਹੇ, ਹੈਨਾ। ਆਹਾ ਹਾ ਹਾ ਜਸ਼ਨ।
ਆ ਦੇਖੋ, ਇੱਕ ਹੋਰ ਡੱਬੀ ਰੱਖੀ ਬੈਠਾ।
ਹਾਂ, ਦੇਖੀ ਲੈ, ਨਹੀਂ ਲੱਗ ਚੁੱਕਿਆ। Thank you Jashan.
Welcome.
ਹਾਂ, ਆ ਦੇਖੋ ਬਾਈ, ਜਸ਼ਨ ਨੂੰ ਪਤਾ ਖਜ਼ਾਨਿਆਂ ਦਾ ਹੈ।
ਹਾਂਜੀ।
ਕਿ ਤੂੰ ਰੱਖਦੀ ਹੁੰਦੀ ਹੈ?
ਨਹੀਂ ਚਾਚਾ ਜੀ।
ਨਾ ਲੋਕ ਲਾਤਾ। ਅੱਛਾ।
ਹਾਂ, ਉਹ ਚੱਕ ਲੈਂਦੇ ਆ।
ਆਹ ਬੈਠਾ ਬਾਈ ਸ਼ਿਕਾਰੀ ਸਾਡਾ, ਉਹਦਾ ਸਮਾਨ ਬਹੁਤ ਬਚਾ ਕੇ ਰੱਖਣਾ ਪੈਂਦਾ ਹੈ। ਔਰ ਇਹਨੂੰ ਆ ਕੇ ਦੱਸ, ਤੂੰ ਵੀ ਸੈਂਟ ਲਾਉਂਦਾ ਹੁੰਦਾ ਹੈ?
ਨਾ।
ਹਾਂ, ਚਲੋ ਖੜ ਜਾਓ ਬਾਈ। ਉਹ ਮੈਨੂੰ ਵੀ ਲੈ ਜੀ। ਚੱਲ ਚੱਲ, ਖੜ ਜਾ, ਮੈਨੂੰ ਵੀ ਲੈ ਜੀ। ਬੰਦਾ ਭੱਜ ਗਿਆ ਤਾਂ ਬਾਈ। ਚੰਗਾ, ਓਕੇ ਬਾਈ। ਸਰਦਾਰਨੀ ਹੈ, ਸਬਜ਼ੀ ਬਣਾ, ਅਸੀਂ ਆਏ।
ਉਹ ਬੰਦਾ ਚੱਲਿਆ ਤਾਂ ਬਾਈ ਗੱਡੀ ਲੈ ਕੇ। ਆਹ ਦੇਖੋ, ਕੱਢ ਲੈ ਬਾਹਰ ਨੂੰ ਬਾਈ। ਉਹ ਕੱਪੜਾ ਦਾ ਲੈ ਲੈਂਦਾ, ਇਹਨੇ ਕੱਪੜੇ ਖਰਾਬ ਕਰ ਦੇਣੇ। ਅਰੇ ਜਾ ਯਾਰ, ਇਹ ਵੀ ਬੰਦਾ ਗ੍ਰੇਟ ਹੈ। ਹਾਂ ਵੀ। ਓਏ ਪੁਰੂ, ਨਾਲੇ ਜਾਣਦਾ ਰੋਜ਼ ਵੜਦਾ ਇਹ। ਹੈਂ? ਲੋ ਬਾਈ, ਟਰੈਕਟਰ ਦਾ ਕੱਪੜਾ। ਲੋ, ਚਿੱਠੀ ਪਰ ਚੱਲੇ ਜੀ। ਹਾਂ। ਆ ਲੋ ਬਾਈ, ਚੱਲ ਪਏ। ਮਿਲਦੇ ਆ ਜਾ ਕੇ ਨੇਤਰ ਬਾਈ ਨਾਲ ਦੇ। ਲੋ ਬਾਈ, ਲੱਗੀ ਪਈ ਰੌਣਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਹੀ ਹੈ ਜੀ ਪ੍ਰੋਗਰਾਮ?
ਡੀਸੀ ਬਾਈ, ਚਿੱਠੀ ਅੱਜ ਆ?
ਪੱਕਾ?
ਨਹੀਂ, ਨਹੀਂ, ਡੀਸੀ ਬਾਈ ਪਰਸੋਂ ਵੀ ਆ ਲਿਆ। ਉਹ ਡੀਸੀ ਬਾਈ ਪਰਸੋਂ ਵੀ ਆ ਲਿਆ।
ਕਹਿੰਦਾ ਪਰਸੋਂ ਚਿੱਠੀ ਦੀ ਮੈਨੂੰ ਕਹਿੰਦਾ ਆ ਜਾ ਚਿੱਠੀ।
ਡੀਸੀ ਬਾਈ ਭੁਲੇਖਾ ਲੱਗ ਗਿਆ ਤਾਂ ਕਿ ਘਰ ਸੁਨੇਹਾ ਤਾਂ ਪਹੁੰਚ ਗਿਆ ਤਾਂ ਹਨਾ।
ਵੀਰੇ, ਸੁਨੇਹਾ ਬੰਦੇ ਨੂੰ, ਜਿਹੜਾ ਬੰਦਾ ਹੁੰਦਾ ਨਾ, ਗਲਤ ਕਹਿੰਦਾ ਫਿਰਦਾ ਤਾ, ਕਹਿਣਾ ਦੂਏ ਪਾਸੇ ਵਾਲਾ ਦਾ।
ਅੱਛਾ।
ਭੁੱਲ ਗਿਆ ਅੱਜ।
ਬਾਈ, ਆ ਦੂਈ ਗੱਲ ਆਇਆ ਇਹ, ਇਹਨੂੰ ਦੋ ਕੌਲੀਆਂ ਦੇਣੀਆਂ ਸਮਾਨ ਦੀਆਂ।
ਕਿਹਨੂੰ?
ਡੀਸੀ ਬਾਈ ਨੂੰ।
ਉਹ ਡੀਸੀ ਦੇ ਇੱਕ ਕੌਲੀ ਦੀ ਮਾਰ ਵੀ ਨਹੀਂ ਹੈਗਾ।
ਹਾਂ। ਇੱਧਰ ਬਿੰਦਰ ਬਾਈ ਅੰਦਰ ਆਇਆ, ਪ੍ਰੋਗਰਾਮ ਸ਼ੁਰੂ ਆ।
ਬਾਕੀ ਭਾਈ ਕੌਲੀ ਦੇਖ ਕੇ ਪਤਾ ਲੱਗੂਗਾ, ਨਹੀਂ ਤੇ ਇੱਕ ਕੌਲੀ ਦੀ ਮਾਰ ਆ ਇਹ।
ਹਾਂ।
ਜੇ ਹੁਣ ਸਮਾਨ ਘੱਟ ਹੋਇਆ, ਫਿਰ ਦੋ ਵੀ ਖਾ ਸਕਦਾ।
ਹਾਂ।
ਕਹਿੰਦਾ ਮੈਂ ਫੜਾਇਆ ਉਹਨਾਂ ਜਾ ਕੇ, ਕਹਿੰਦਾ ਛੇਤੀ ਲਿਖੋ।
ਲੈ।
ਹੋਰ।
ਅੱਛਾ। ਚਲੋ ਫਿਰ ਚੱਲ ਚੱਲ ਛੇਤੀ ਗੱਡੀ ਚੱਕ ਅੰਦਰ ਨੂੰ, ਕਿਆ ਹੁੰਦਾ ਹੈ। ਕਾਲਾ ਆ ਗਿਆ ਕਹਿੰਦੇ ਭਾਈ।
ਉਹ ਤੁਹਾਡੀ ਰਾਤ ਦੀ ਚਾਬੀ ਲਾਈ ਵੀ ਛੱਡਤੀ।
ਚਾਬੀ ਕਿੱਥੇ ਹੈ? ਨਾ, ਨਾ, ਕੱਪੜੇ ਪਾ ਕੇ ਵਧੀਆ ਆ ਜਾਓ। ਆਹਾ ਹਾ ਹਾ ਬਾਈ, ਸ਼ਾਂਤ ਮਸ਼ਾਂਤ। ਓ ਬੱਲੇ, ਕਾਲਾ ਜੱਟ ਪਹੁੰਚ ਗਿਆ।
ਕਰਾਈਏ ਤਿਆਰੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦਾ ਕਾਲਾ
ਅਸੀਂ ਤੇ ਘਰ ਵਾਲੇ ਤਿਆਰ ਨੇ, ਸਾਡੇ ਬੜੇ ਭਾਈ ਸਾਡੇ ਸਾਰੇ ਤਿਆਰ ਹੋ ਕੇ ਪਹੁੰਚ ਗਏ।
ਅਸੀਂ ਇੱਕਣਾ ਬੈਠੇ।
ਇੱਕਣੀ, ਹਾਂ, ਇੱਕਣੀ ਜੀ। ਚਾਹੀਦਾ ਵੀ ਇੱਕਣੀ ਆ, ਹੌਸਲਾ ਹੀ ਬਹੁਤ ਹੁੰਦਾ।
ਹਾਂ, ਹੁਣ ਅਸੀਂ ਤੈਨੂੰ ਪਤਾ ਬਾਈ, ਸਾਡਾ ਕੰਮ ਪੱਕਾ ਹੈ ਹਨਾ, ਫੌਜੀਆਂ ਵਾਲੇ ਅਸੂਲ ਹੈ ਹਨਾ।
ਟਾਈਮ ਨਾਲ ਕੰਮ ਕਰਨਾ।
ਹਾਂ। ਲਓ ਬਾਈ, ਰੌਣਕ ਲੱਗਣੀ ਸ਼ੁਰੂ ਹੌਲੀ ਹੌਲੀ। ਇੱਧਰ ਮਿਲੋ ਬਾਈ ਭੂਰੀ ਨੂੰ।
ਸਤਿ ਸ੍ਰੀ ਅਕਾਲ ਜੀ।
ਡੀਸੀ ਬਾਈ, ਮਫਲਰ ਹੁਣ ਪਾ ਵੀ ਲਿਆ ਗਲ 'ਚ, ਹੈਂ।
ਪੱਕਾ ਹੀ ਰਹਿਣਾ ਸਿਆਲ।
ਠੰਡ ਦਾ ਬਦਲਣਾ ਪੈਂਦਾ ਵੀਰੇ।
ਮੈਨੂੰ ਵੀ ਡੀਸੀ ਕਰਕੇ ਲਿਆਉਣਾ ਪੈਣਾ ਮਫਲਰ। ਲੋ ਬਾਈ, ਲੱਗ ਗਏ ਹੁਣ ਬੰਦੇ। ਉਹ ਦੇਖੋ ਬਾਈ, ਇੱਕਣਾ ਸਾਰਿਆਂ ਨੇ ਆਈ ਜਾਣਾ ਹੌਲੀ ਹੌਲੀ। ਹਾਲੇ ਗੱਲ। ਆਹ ਦੇਖੋ, ਬਲਵੀਰ ਚਾਚਾ ਵੀ ਆ ਗਿਆ। ਹੈਂ?
ਹਾਂਜੀ।
ਡੀਸੀ ਬਾਈ, ਹਾਂ, ਹੁਣ ਕਾਹਦੀ ਵੇਟ ਆ?
ਵੇਟ ਬਾਈ ਤੁਹਾਡਾ ਘਰ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ।
ਲੈ, ਤੇਰਾ ਵੀ ਤਾਂ ਘਰ ਆ।
ਨਹੀਂ, ਨਹੀਂ, ਅੱਜ ਤਾਂ ਦੂਰ ਪੈ ਜਾਂਦੇ ਆ ਗੁਆਂਢੀ ਮਾੜੇ।
ਨਾ, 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 ਨਾ।
ਥੋੜੇ ਵਿੱਚ ਸਕੇ ਆ।
ਘਰ ਨੇੜੇ ਕਿਹਦਾ, ਪਹਿਲਾਂ ਇਹ ਦੱਸ, ਪਹਿਲਾਂ ਇਹ ਗੱਲ ਦੱਸ ਦੇ।
ਨੇੜੇ ਤਾਂ ਨੇੜੇ ਮੇਰੀ ਪੈਂਦਾ।
ਵੀ ਘਰ ਕਿਹਦਾ ਨੇੜੇ ਆ? ਫੇਰ ਬਾਈ ਦੱਸ, ਘਰ ਦੂਰ ਵਾਲਾ ਨੇੜੇ ਹੁੰਦਾ ਕਿ ਨੇੜੇ ਵਾਲਾ?
ਹੁਣ ਤੁਸੀਂ ਫੈਸਲਾ ਕਰਦੇ, ਡੀਸੀ ਨੇੜੇ ਆ।
ਉਹ ਯਾਰ ਡੀਸੀ ਨੇੜੇ ਕਾ, ਤੁਸੀਂ ਵੀ ਬਰਾਬਰ ਹੈ ਭਾਈ।
ਹੈਂ?
ਜੇ ਫੈਸਲਾ ਹੀ ਕਰਾਉਣਾ ਬਰਾਬਰ ਹੈ।
ਬਾਈ ਗੱਲ ਸੁਣ ਲੈ।
ਹਾਂ।
ਟੈਂਟ ਡੀਸੀ ਦੇ ਘਰ ਮੂਹਰੇ, ਪ੍ਰੋਗਰਾਮ ਤਾਂ ਡੀਸੀ ਲੈ ਗਿਆ ਸਾਰਾ ਖਿੱਚ ਕੇ।
ਯਾਰ ਇਹ ਸੁਣ, ਪਿਆ ਹੋਵੇ।
ਹਾਂ,
ਹਾਂ,
ਡੀਸੀ ਦੇ ਦਸੇ ਉਂਗਲੀਆਂ ਘੀ ਚ।
ਨਹੀਂ ਨਹੀਂ, ਠੀਕ ਹੈ।
ਲੱਤਾਂ ਵੀ ਤੇ ਸਾਰੇ ਕੀ ਚਾ ਪੂਰਾ।
ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਵੀ ਤੂੰ ਸਾਰੇ ਕੀ ਬਚ ਕੇ ਰਹੀਂ ਆਲ ਦੇ ਆਲੇ।
ਗੱਲ ਪੱਕੀ ਆ ਭਾਈ।
ਹਾਂ ਹਾਂ, ਇੰਨੇ ਕੱਪੜੇ ਪਾਏ ਆ, ਗਰਮੀ ਤਾਂ ਪਹਿਲਾਂ ਹੀ ਆਉਂਦੀ ਹੋਊਗੀ।
ਠੀਕ ਨੀ? ਹਾਂ, ਸਹੀ ਗੱਲ।
ਨਹੀਂ ਡੀਸੀ ਬਾਈ, ਫਿਰ ਸੱਚੀ ਗੱਲ ਆ, ਘਰ ਦੇ ਮੂਹਰੇ ਲੈ ਗਿਆ ਸਾਰਾ ਕੰਮ ਖਿੱਚ ਕੇ। ਹੈ
ਬਾਈ ਕੇ ਸਾਡੇ ਵੀ
ਇਹਨੂੰ ਫਿਕਰ ਹੋਰ ਲੱਗਿਆ ਹੋਇਆ।
ਹਾਂ,
ਕੁਛ ਨਹੀਂ ਕਾ।
ਹੁਣ ਮੈਂ ਦੱਸ ਨਹੀਂ ਸਕਦਾ ਵੀਡੀਓ ਚ ਕਾਹਦਾ ਫਿਕਰ ਲੱਗਿਆ ਮੈਨੂੰ।
ਹਾਂ, ਵੀਡੀਓ 'ਚ ਦੱਸ ਨਹੀਂ ਸਕਦੇ।
ਹਾਂ,
ਹਾਂ, ਉਹ ਬੜੀ ਟੈਨਸ਼ਨ ਹੈ।
ਉਹ ਡੀਸੀ ਬਾਈ ਕਹਿੰਦਾ ਸਟੇਜ ਵਾਲਾ ਕੰਮ ਤਾਂ ਜਮਾਂ ਹੀ ਸਰ ਜਾਣਾ ਫ੍ਰੀ ਚ।
ਹਾਂ,
ਕਹਿੰਦਾ ਸਾਡੇ ਕਰੀ ਨੂੰ ਮੂੰਹ ਕਰਕੇ ਪਈ ਚ ਉਹ ਕਰ ਦੋ, ਥੱਲੇ ਖੇਤ ਨਹੀਂ ਪਈ ਆ ਮਾਂ ਗਾਂ
ਤੇ ਗੱਲ ਪੱਕੀ।
ਪੁੱਛ ਕੇ ਪਾ ਦੇ ਇਹਨੂੰ ਤਾਂ ਬਾਥਰੂਮ ਦੀ ਟੈਨਸ਼ਨ ਪਈ ਵੀ ਆ।
ਗਿੱਟੇ ਠਕਾਉਣੇ। ਅੱਛਾ,
ਹਾਂ, ਡੀਜੇ ਚੱਲਣੇ, ਬੇਸਾਂ ਵੱਜਣੇ ਡੀਸੀ ਦੇ ਉੱਤੇ।
ਓਹੋ,
ਉਹਦਾ ਬਹੁਤ ਵੱਜੀ ਜਾਂਦੇ ਇੰਨਾ ਕੋਈ ਟੈਨਸ਼ਨ ਨਹੀਂ,
ਹਾਂ, ਡਰਦਾ
ਬੇਸਾਂ ਤੇ ਚੱਲਦਾ ਬਾਈ ਡੀਸੀ।
ਹੈਂ,
ਇੰਨਾ ਦਾ ਕੋਈ ਟੈਨਸ਼ਨ ਨਹੀਂ।
ਧਮਕ ਤੇ ਚੱਲ।
ਬਾਈ ਬੰਦੇ ਐਨ ਪੂਰੇ ਹੁਣ ਆਉਣ ਲੱਗ ਗਏ ਇਕੱਠੇ।
ਹੁਣ ਤਾਂ ਮੇਰੇ ਡੰਗਰ ਵੀ ਲਗੇ ਦੱਸੋ ਦੱਸੋ ਪਤਾ ਕਹਿੰਦੇ।
ਆਹ ਦੇਖੋ, ਹੈਂ, ਹਾਂ ਹਾਲੇ ਇੱਧਰ ਆ, ਗੱਡੀ ਕਿੱਧਰ ਨੂੰ ਚੱਲੀ ਆ? ਅੱਛਾ ਮੈਂ ਕਿਹਾ ਠੀਕ ਨੀ। ਚੱਲ ਬਾਈ ਡੀਸੀ ਬੰਦਾ ਗ੍ਰੇਟ ਆ। ਡੀਸੀ ਆਵਾਂਗੇ ਮਿਲਣ ਵਿਆਹ ਨੂੰ ਤੈਨੂੰ।
ਵੀਰੇ ਤੁਹਾਡਾ ਘਰ ਦਾ ਵਿਆਹ ਯਾਰ, ਤੂੰ ਮਿਲਣੇ ਨੂੰ ਕਹਿੰਦਾ।
ਹੈਂ ਲੈ
ਆਉਣਾ ਤੇਰੇ ਘਰ ਕਿੰਨੇ ਅਸੀਂ ਮਿਲਣ
ਚੱਲ ਆ ਜਿਓ।
ਆਉਣਾ ਤਾਂ ਤੇਰੇ ਘਰ ਦੇ ਮੂਹਰੇ ਹੀ ਆ। ਓਏ ਆਈ ਜਾਂਦੇ ਆ ਸਾਰੇ ਜਾਣੇ ਹੁਣ। ਇੱਕਣਾ ਬਾਈ ਰੌਣਕ ਇਹ ਪਿੰਡ ਦਾ। ਹਾਂ
ਹੈਂ।
ਇਹਨਾਂ ਦਾ ਰੋਜ਼ੇ ਕੀ ਜਾਥਾ, ਇਹਨੂੰ ਬਰਫੀ ਲਿਆ ਦੂੰਗੇ।
ਲੈ ਹੁਣ ਦੂਏ ਪਾਸੇ ਆ ਗਿਆ।
ਬਾਕੀ ਕਿਹੜੀ
ਡੀਸੀ ਹੁਣ ਗੱਲ ਬਦਲਦਾ ਉਹ।
ਬਰਫੀ ਆ ਤੂੰ ਕਹਿੰਦਾ ਦੇਖ ਵਿਆਹ ਦੇ ਵਿੱਚ ਆ, ਉੱਥੇ ਬਰਫੀ ਹੋ ਗਈ ਜੋ ਕਹਿੰਦਾ।
ਵਿੱਚ ਉਹ ਤਾਂ ਬਾਅਦ ਚੋਂ ਖਾ ਲਈ ਮੇਰੇ
ਉਹੀ ਘਲਾਉਣੀ ਤੈਨੂੰ, ਹੋਰ ਕਿਹੜੀ?
ਹੈਂ,
ਹੂੰ
ਵਿਆਹ ਦੇ ਬਾਅਦ ਮਰਜ਼ੀ ਰੱਖ ਲਈ।
ਵਿਆਹ ਦਾ ਵੀ 4 ਤਰੀਕ, ਤੂੰ ਅੱਜ ਲਿਆ ਗੱਲ ਚ ਪਹਿਲਾਂ ਨਵੇੜ ਦਾ ਬਾਅਦ ਚ ਕਹਿੰਦਾ ਦੱਸ।
ਲੈ ਅੱਛਾ
ਅੱਜ ਹੀ ਰਗੜ ਮੇਰੇ ਫਿਰਦੇ ਡੀਸੀ।
ਉਹ ਦੇਖ ਲਿਆ ਭਾਈ,
ਲੋ ਬਾਈ ਇਕੱਠ ਤਾਂ ਹੋਣ ਲੱਗ ਗਿਆ ਪੂਰਾ ਯਾਰ।
ਕੱਟ ਪੂਰਾ ਹੋ ਗਿਆ।
ਉਹਨਾਂ ਦੱਸ ਦੇ ਡੀਸੀ ਦਾ ਟਿਕਾਣਾ ਕਿੱਥੇ ਹੈ।
ਤੁਹਾਡੀ ਢਿੱਲ ਆ ਬਾਈ, ਤੁਹਾਡੀ ਢਿੱਲ ਆ ਬਾਈ।
ਹੈਂ ਆਹ ਦੇਖੋ,
ਸਾਡੀ ਢਿੱਲ ਥੋੜ੍ਹਾ ਹੁਣ ਘਰ ਦੇ ਢਿੱਲ ਹੈ ਭਾਈ, ਅਸੀਂ ਤਾਂ
ਹਾਂ,
ਉਹ ਦੇਖੋ।
ਗੱਦੇ ਬੈਠੇ ਆ।
ਲੋ ਬਾਈ, ਲੋ ਬਾਈ ਬੈਠੇ ਆ ਬੰਦੇ, ਇੱਧਰ ਵੀ ਬੈਠੇ ਆ ਕੁਛ ਕੁ, ਆਉਣ ਲੱਗ ਗਏ ਬਾਈ ਸਾਰੇ ਹੌਲੀ ਹੌਲੀ ਅੰਦਰ ਨੂੰ। ਆਪਣਾ ਪਿੰਡ ਦੇ ਸਾਰੇ ਮੁੱਤਬਰ ਬੰਦੇ। ਭੈਣ ਵੀ ਆ ਗਈ। ਦਲਵੀਰ ਜੱਟ, ਸਤਿ ਸ਼੍ਰੀ ਅਕਾਲ। ਲਓ ਜੀ ਸਾਡਾ ਕਾਲਾ ਬਾਈ, ਕੀ ਹਾਲ ਜੇ? ਠੀਕ ਹੈ?
ਬਾ ਵਧੀਆ।
ਲਓ ਬਾਈ ਆਓ ਦੇਖ ਲਓ, ਹੋਰ ਇੱਕ ਅੱਧੀ ਕੁਰਸੀ ਲਿਆਉਂਗਾ ਜੀ ਜੇ ਲੋੜ ਪਈ। ਠੀਕ ਨੀ? ਓਕੇ ਆ ਰਿਪੋਰਟ।
ਤੂੰ ਸੁਣਨਾ ਨਾ ਉੱਥੋਂ ਗਾਣਾ।
ਠੀਕ ਆ ਜੀ ਸਿਹਤਾਂ। ਉਹ ਭਤੀਜਾ ਨਹੀਂ ਆਇਆ ਸਾਡਾ ਕਿ ਸਕੂਲ ਪਰ ਅੱਜ ਐਤਵਾਰ ਵੀ ਹੈ?
ਉਹ ਮੈਂ ਬੁਲਾਇਆ ਹੀ ਨਹੀਂ ਘਰਾਂ।
ਨਹੀਂ ਯਾਰ।
ਰੋਟੀਆਂ ਰਾਟੀਆਂ ਪੱਕਦੀਆਂ, ਉਹ ਕੁੜੀ ਪੜ੍ਹਦੀ।
ਅੱਛਾ, ਉਹ ਕੁੜੀ ਕਰਦੀ ਵੀ ਉਹਦਾ ਬਹੁਤ ਆ।
ਹਾਂ।
ਹਨਾ। ਲੈ ਬਾਈ, ਚਾਚਾ ਵੀ ਆ ਚੁੱਕਿਆ, ਆਈ ਜਾਂਦੇ ਬੰਦੇ ਉੱਧਰ ਬਹਿ ਗਏ ਸਾਰੀਆਂ। ਬਾਈ ਸਭਾਵਾਂ ਚੱਲੀ ਜਾਂਦੀਆਂ ਮੁੰਡੇ ਦੀਆਂ। ਇੱਕ ਨਾ ਹੌਲੀ ਹੌਲੀ ਸਾਹਮਣੇ ਆਈ ਜਾਂਦਾ। ਹਾਂ, ਪੂਰੀ ਬਹਿ ਗਿਆ। ਜਿਹਨੂੰ ਬਾਈ ਕੁਰਸੀਆਂ ਦੀ ਵੀ ਦੋ ਤਿੰਨ ਬੰਦਿਆਂ ਨੂੰ ਲੋੜ ਪੈਣੀ ਹੈ।
ਕੁਰਸੀਆਂ ਪਈਆਂ ਤਾਂ ਹੈ।
ਕੋਲ ਨੂੰ ਕਰ ਦੋ। ਲਓ ਬਾਈ, ਹਾਂ ਸੀਪਾ। ਲਓ ਬਾਈ। ਚਲੋ ਜੀ, ਲੋ ਬਾਈ, ਪਹੁੰਚ ਰਹੇ ਬੰਦੇ ਨਾਲ ਦੀ ਨਾਲ, ਆਪਣੀ ਆਪਣੀ ਗੱਲੀਂ ਪੈ ਗਏ। ਕੁਛ ਕੁ ਇੱਧਰ ਉਹ ਬੈਠੇ ਬਾਈ, ਕੁਛ ਕੁ ਆਈ ਜਾਂਦੇ ਆ। ਬਸ ਵੇਟਿੰਗ ਉੱਪਰ ਤੇ ਚਿੱਠੀ ਆ ਰਹੀ ਆ। ਉਹ ਬਾਈ ਜਸਵੀਰ ਬਾਈ ਵੀ ਪਹੁੰਚ ਗਿਆ ਵਿੱਚੇ ਵਿੱਚੇ, ਕਾਲਾ ਬਾਈ। ਲੋ ਬਾਈ, ਚਿੱਠੀ ਆ ਚੁੱਕੀ ਆ, ਬਾਈ ਵੀ ਆ ਗਿਆ। ਬਾਈ ਤਿਆਰੀ, ਚਲੋ ਫਿਰ। ਬਾਈ ਕਹਿੰਦਾ ਆ ਜਾਓ। ਓ ਵਾਹ ਜੀ ਵਾਹ, thank you. ਚਲੋ, ਰੌਣਕ ਲੱਗੀ ਪਈ ਬਾਈ। ਪਾ ਲੈ ਪਾ ਲੈ। ਓ ਛੱਬੂ, ਚੱਲ ਬਈ, ਨਾਲ ਲੈ ਲੈ ਇਹਨੂੰ। ਚਲੋ ਭਾਈ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਿ ਚਿੱਠੀ ਆਵੋ ਸੱਜਣੋ ਹਉ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰਨੀ ਮਨਜੀਤ ਕੌਰ ਅਤੇ ਸਰਦਾਰ ਰਜਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਰਵਿੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਜੈਸਮੀਨ ਕੌਰ ਦੇ ਗ੍ਰਹਿਸਥ ਧਰਮ ਵਿੱਚ ਪਵਿੱਤਰ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 4/12/24 ਨੂੰ ਨਿਯਤ ਹੋਇਆ ਹੈ ਅਤੇ ਜੰਝ ਦਾ ਸਮਾਂ 10 ਵਜੇ ਸਵੇਰੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀਆਂ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤਿ ਧੰਨਵਾਦੀ ਹੋਵਾਂਗੇ। ਦਰਸ਼ਨ ਦੀਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਗਨੇਚਰ ਹੋਣਾ ਥੋੜੇ ਜਿਹੇ।
ਕਾਹਦਾ ਕਿਹਦੇ ਪਰ ਹੋਣਾ?
ਉਹ ਮਾਰ ਦੇ ਬਾਜੂ ਬਾਈ।
ਲੋ ਬਾਈ, ਚਿੱਠੀ ਹੋ ਗਈ ਲਿਖ।
ਲਓ ਜੀ।
ਹੋ ਗਿਆ, ਪਤਾ ਕਿਆ ਹੈ ਪੂਰੇ ਕਰ ਅਸੀਂ ਚੱਲ ਬਸ ਪਾ ਮੁੜਿਆ ਹੁਣ ਇੰਨੇ ਕਹਾਂ ਦਰਸ਼ਨ।
ਹਾਂ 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 ਹਾਂ।
ਚਾਲ ਲਓ, ਚਾਲ ਲਓ।
ਹਾਂ,
ਫਿਰ ਮੈਂ ਦੇ ਦੇਣਾ।
ਪਾਣੀ ਲਾਉਣਾ ਪਊ ਮਾੜਾ ਜਿਹਾ।
ਲੱਗਦਾ ਨਹੀਂ ਆਪੇ ਆ ਤੁਪਕਾ ਜਿਹਾ ਦੇਖੋ ਵਿੱਚ ਹੈਗੇ ਥਾਲੀ ਦੇ ਵਿੱਚ ਲੱਗੇ ਹੋਏ ਲੈ ਲੈ ਨਾਲ ਤੇ।
ਚਲ।
ਉਹ ਲਾ ਲਾ ਉੱਧਰ ਵੀ ਉਹਦੇ ਨਾਲ ਤੇ। ਹਾਂ,
ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਬਸ ਬਾਈ, ਬਸ ਹੇਠਾਂ ਚੱਲ। ਠੀਕ ਹੈ, ਹਾਂ ਠੀਕ ਹੈ, ਚੱਲ ਚੱਲ।
ਗੱਠ ਨਾ ਮਾਰੀ ਇੱਕ ਗੱਠ ਨਾ ਮਾਰੀ।
ਚੱਲ ਉਹਨੂੰ ਵਿੱਚੇ ਰੱਖ ਹੋਣਾ ਹੈਗਾ, ਵਿੱਚ ਮਿੱਠਾ ਰੱਖਿਆ ਵਾ।
ਸ਼ਗਨ
ਲੋ ਬਾਈ, ਚਲੋ। ਵਾਹਿਗੁਰੂ ਸੱਚਾ ਪਾਤਸ਼ਾਹ।
ਹੋਰ ਤਾਂ ਕੁਝ ਨਹੀਂ ਹੈਗੀ।
ਨਹੀਂ
ਬਸ ਜੀ ਠੀਕ ਹੈ।
ਚਲੋ ਜੀ, ਠੀਕ ਹੈ।
ਸੱਤ ਨਾਲ ਇਹਦੇ ਪਰ ਵੀ ਬੰਦੇ ਖੰਮਣੀ ਜੀ ਲਪੇਟਦੇ ਉਹਦੇ ਪਰ ਹੁਣ।
ਵਾਹਿਗੁਰੂ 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 ਵਾਹਿਗੁਰੂ। ਲੋ ਜੀ ਬਾਈ, ਹੋ ਗਿਆ ਚਿੱਠੀ ਦਾ ਕੰਮ। ਲਓ ਬਾਈ, ਚਿੱਠੀ ਪੜ੍ਹਨ ਤੋਂ ਬਾਅਦ ਮੂੰਹ ਮਿੱਠਾ, ਚਾਹ ਦਾ ਚੱਲ ਪਿਆ ਕੰਮ। ਹਾਂ ਵੀ ਠੀਕ ਆ ਜੀ, ਠੀਕ ਆ। ਤੈਂ ਨਹੀਂ ਪੀਣੀ ਚਾਹ? ਲਓ ਬਾਈ, ਪੂਰੀ ਵੀ ਲੱਗਿਆ ਵਾ ਕੰਮ। ਲੋ ਭਾਈ, ਸੰਪੂਰਨਤਾ ਵੱਲ ਕੰਮ ਵੱਧਦਾ ਹੋਇਆ।
ਬਸ ਹੋ ਗਿਆ।
ਹੋ ਗਿਆ ਪੂਰਾ। ਲੈ ਇੱਕ ਮੈਨੂੰ ਵੀ ਦੇ ਦੇ ਕੱਪ।
ਗਰਮ ਕਰਾਈ।
ਉਹ ਹਾਂ ਦੇ, ਭੁੱਲ ਜਾਂਦੇ ਵਿੱਚ ਬੈਠੇ ਬੈਠੇ। ਤੁਸੀਂ ਦੇਖ ਲਓ, ਦੋ ਜਾਣੇ ਬੰਦੇ ਭੁੱਲ ਗਏ ਵਿੱਚ। ਹਾਂ ਦੇਖ ਲੈ, ਭੁੱਲ ਗਏ ਤੇ
ਉਧਰ ਨੂੰ ਵੀ ਆਵਾਜ਼ ਮਾਰ ਲੈਣਾ ਪੈਣਾ ਸੀ।
ਹੋ ਗਿਆ ਕੰਮ।
ਹੋ ਗਿਆ ਉਧਰ ਉਹ ਕੌਲੀ ਵਾਲੇ ਤੇ। ਲੋ ਬਾਈ, ਧੰਨਵਾਦ।
ਲਓ ਜੀ।
ਲੈ ਭਾਈ, thank you ਭਾਜੀ। ਲੋ ਜੀ, ਵਾਹਿ।
ਤੁਸੀਂ ਤਾਂ ਹੁਣੀ ਭੁੱਲਣ ਲੱਗ ਗਏ।
ਹੈਂ?
ਉੱਪਰ ਤੇ ਲਿਆਉਣਾ ਪੈਣਾ ਜੀ ਜੱਗ ਹੈ ਬਾਈ। ਮੈਂ ਉੱਪਰ ਹੀ ਆਈ।
ਹਾਂ, ਪਰੇ ਚਾਹ ਦੁੱਧ ਆਊਗਾ ਉਹਦੇ ਖਾਤਰ। ਚਲੋ ਬਾਈ।
ਲੱਗੀ ਤੁਹਾਡੀ ਡਿਊਟੀ?
ਹਾਂ ਬਾਈ, ਪੂਰੀ ਖੇਤ ਆਪਣੇ ਘਰ ਨਾਲ ਬਾਈ ਸਫਾਈ ਜ਼ਰੂਰੀ ਹੈ।
ਬਹੁਤ ਬਹੁਤ ਤੇਰੇ ਗਿਆਨੀ ਮੰਨ ਗਏ ਵੀ ਗਿਆਨੀ ਤੈਨੂੰ, ਮੰਨ ਗਏ ਤੈਨੂੰ।
ਹੈਂ? ਸਾਰੇ ਬਾਈ ਸਫਾਈ ਆਪਣੇ ਘਰ ਦੇ ਵਿੱਚ ਜਿੰਨੀ ਸਫਾਈ ਉਨੀ ਖੁਦਾਈ, ਖੁਦਾ ਵੀ ਖੁਸ਼ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਪਰ ਹੁਣ ਪਾਣੀ
ਉਹ ਪਿਆ ਜੱਗ।
ਹਾਂ, ਵਿਚੋਲਾ ਸਾਹਿਬ ਕਾਲਾ ਜੀ ਸਾਡਾ।
ਠੀਕ ਆ, ਕਾਲਾ ਬਾਈ ਆ ਬਾਈ ਇਹ।
ਕਾਲਾ ਬਾਈ।
ਲੋ ਬਾਈ, ਖੜੇ ਆ ਸਾਰੇ ਕੰਮ ਨਿਬੜਨ ਤੋਂ ਬਾਅਦ। ਹਾਂ ਬਾਈ, ਓਕੇ।
ਓਕੇ ਜੀ ਐਨ।
ਇੱਧਰ ਬਾਈ ਜੈਸਮੀਨ ਦੇ ਮਾਮਾ ਜੀ, ਸਤਿ ਸ਼੍ਰੀ ਅਕਾਲ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਦੱਸਦਾ ਜੇ ਪਹਾੜਾਂ 'ਚ ਜਾਇਆ ਕਰਦਾ 4x4 ਆ ਇਹ।
ਹੈਂ? ਹਾਂ ਬਾਈ, ਪਹਾੜਾਂ 'ਚ ਜਾਇਆ ਕਰਦਾ। ਮੈਂ ਕਹਿ ਵੀ ਦਿੱਤਾ ਤਾ ਵੀ ਅੱਛਾ ਨੂੰ ਬੁਲਾਉਣਾ 5 ਦਿਨ ਪਹਿਲਾਂ ਆਉਂਗਾ ਬਾਈ।
ਨਾ ਨਾ ਬਾਈ, ਹੱਦ ਹੋ ਗਈ, ਕਾਹਤੇ ਨਹੀਂ ਆਉਂਗੇ ਯਾਰ, ਬੁਲਾਈਏ।
ਹੈਂ?
ਪੁਰਾਣਾ ਖੁੰਡ ਹੈ, ਪੱਕਾ ਹੈ ਪੁਰਾਣਾ ਖੁੰਡ ਇਹ।
ਹੈਂ? ਹਾਂ।
3 ਵਜੇ ਦਾ ਆਇਆ ਵਾ ਅਗਲਾ ਟਰੈਕ ਸੂਟ ਪਾ ਕੇ।
ਨਾ ਨਾ, 3 ਵਜੇ ਦਾ ਤਾਂ ਨਹੀਂ ਆਇਆ, ਆਇਆ ਚਿੱਠੀ ਦੇ ਟਾਈਮ ਹੈ।
ਗੱਲਾਂ ਦੇ
ਪੁੱਛ ਲੈ, ਚਿੱਠੀ ਦੇ ਟਾਈਮ ਪਹੁੰਚ ਗਏ
ਆਇਆ ਲੇਟ ਕੋਈ ਨਹੀਂ ਲੇਟ।
ਉਹ ਨਾ ਨਾ ਭਾਈ ਮੇਰੇ
ਬਾਈ। ਇੱਧਰ ਦੇਖਿਓ, ਦੇਖਿਓ ਬਾਈ ਇੱਧਰ ਵੀ ਕਿਹੜੇ ਹਿਸਾਬ ਨਾਲ ਚੱਲ ਰਿਹਾ ਕੰਮ। ਉਹ ਹਾਂ ਪੰਮੂ, ਚੱਲ ਰਿਹਾ ਪੂਰਾ ਕੰਮ। ਉਹ ਬਾਈ ਸਾਡਾ ਬੱਗੂ ਖੜਾ ਇੱਕ। ਆ ਜੀ, ਆਈ ਮਾੜਾ ਜਿਹਾ ਇਹਨਾਂ ਨੂੰ ਆਈ, ਸਤਿ ਸ਼੍ਰੀ ਅਕਾਲ ਬੁਲਾ ਦੇ। ਵਿਆਹ ਚ ਆਇਆ ਬਾਈ। ਹੈਂ ਮੰਮੀ, ਸਤਿ ਸ਼੍ਰੀ ਅਕਾਲ। ਲਓ ਬਾਈ, ਬਹਿ ਕੇ ਖਾ ਲਓ। ਹਾਂ, ਬਹਿ ਕੇ ਖਾ ਲਓ। ਲਓ ਬਾਈ, ਸਾਰੇ ਠੀਕ ਆ ਬਾਈ ਹੁਣ ਓਕੇ ਆ।
ਓਕੇ ਆ ਜੀ ਐਨ।
ਆਹ ਮਹਿਕ ਵੀ ਉੱਧਰ ਉੱਪਰ ਨੂੰ ਜਾ ਕੇ ਕੌਲੀ ਚੱਲ ਰਿਹਾ ਕੰਮ।
ਚਲੋ ਬਾਈ ਠੀਕ ਆ। ਇੱਧਰ ਆਪਣੇ ਖੇਤਾਂ ਦਾ ਵਿਊ ਬਾਈ, ਆਪਣੀ ਕਣਕ। ਅੱਜ ਮੈਂ ਕਿਹਾ ਰੇਹ ਦਾ ਟੋਟਾ ਚੱਕ ਲਿਆ। ਅਸੀਂ ਵੀ ਲਿਆਉਣਾ ਬਾਬਾ, ਜਾਓ ਉੱਥੇ ਤੇ ਚੱਲਣੀ ਮੋਟਰ, ਉਹ ਉੱਥੇ ਤੇ ਲੈ ਕੇ ਇੱਧਰ ਤੱਕ ਇਕੱਠੀ ਭਰਦਿਆਂ ਨੇ ਆ ਜਾਣਾ। ਠੀਕ ਆ, ਚੱਕ ਲਿਆ, ਅੱਜ ਸ਼ਾਮ ਨੂੰ ਪਾਈਏ ਰੇ। ਅੱਜ ਆਪਣੀ ਕਣਕ 20 ਦਿਨ ਦੀ ਹੋ ਗਈ, ਕੱਲ੍ਹ ਨੂੰ 21ਵੇਂ ਦਿਨ ਪਾਣੀ ਲਾ ਦੇਣਾ। ਹਾਂ ਲਓ ਬਾਈ, ਵਿਊ ਖੇਤਾਂ ਦਾ ਵੀ ਚੱਲ ਰਿਹਾ। ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਆ ਕੀ ਖਾਣਾ ਮੁੰਡੇ ਤੂੰ?
ਉਹ ਲੈ ਪਕੌੜੀਆਂ ਭਾਬੀ, ਲੈ ਤੂੰ ਲੈ ਲੈ, ਤਾਂ ਕਿਹਾ
ਖਾ ਖੂ ਕੇ ਕਹਿੰਦਾ ਲੈ ਭਾਬੀ ਤੂੰ ਲੈ ਲਾ।
ਨਹੀਂ, ਵੰਡ ਕੇ ਖਾਣਾ ਚਾਹੀਦਾ ਇਹ।
ਇਹ ਤਾਂ ਗੱਲ ਸਹੀ ਹੈ।
ਹਨਾ?
ਸਹੀ ਹੈ।
ਕਿਆ ਗੱਲ ਆ ਭਾਬੀ, ਚਾਹੇ ਦੋ ਗਾਲਾਂ ਕੱਢ ਦੇ, ਤੈਨੂੰ ਕਿਹਾ ਕਦੇ ਕੁਛ?
ਨਾ।
ਮਾਂ ਬਰਾਬਰ ਆ ਸਾਡੀ।
ਕਾਹ ਤਾਂ ਕੱਢਾਂ?
ਹਨਾ?
ਮੈਂ ਨੀ ਕੱਢ ਸਕਦੀ ਗਾਲਾਂ।
ਭਾਬੀ ਮਾਂ ਏ, ਮੰਨਦੀ ਹੈ ਤੂੰ ਇਹ ਗੱਲ ਨੂੰ?
ਮੰਨਦੀ। ਸਹੀ ਬਾਤ ਹੈ।
ਠੀਕ ਨਹੀਂ, ਖੁਸ਼ ਰਹਿਣਾ ਚਾਹੀਦਾ।
ਖੁਸ਼।
ਠੀਕ ਨਹੀਂ ਖੁਸ਼।
ਜਿਹੜਾ ਬੰਦਾ ਖੁਸ਼ ਰਿਹਾ ਕੋਈ ਬੰਦਾ
ਲਓ, ਸਹੀ ਗੱਲ ਆ। ਚਲੋ ਉਧਰ ਬਾਈ ਬੰਦੇ ਬਹਿ ਗਏ ਬਿਠਾਲ ਤੇ, ਜਗਤ ਮਾਤਾ ਬਿਠਾਲ ਗਈ ਇਹਨਾਂ ਨੂੰ।
ਆ ਕੇ ਬਹਿ ਗਈ ਦੋ ਕੌਲੀਆਂ, ਕਹਿੰਦੀ ਮੇਰੇ ਕੋਲ ਬਹੁਤ।
ਆਹ ਦੇ, ਜਗਤ ਮਾਤਾ ਬਿਠਾਲ ਗਈ ਆ। ਉਹ ਖੜਾਈ ਨਾ ਓਏ।
ਦੋ ਕੌਲੀਆਂ।
ਖੜ ਜਾ, ਖੜਾਈ ਨਾ ਉਧਰ ਉਹਨੂੰ ਕਹੋ ਬੰਦੇ ਨੂੰ।
ਉਹ ਨਹੀਂ, ਉਹ ਨਿਗਾਹ ਹੀ ਪੜਦੀ।
ਉਹ ਹਾਈ ਛੋਟਾ ਛੋਟਾ ਕਾਕਾ ਵੀ ਇਹ ਬਾਈ ਸਾਊ ਆ। ਆ ਸਾਡੀ ਭਾਣ ਦੀ ਸਾਊ ਆ, ਇਹ ਪੂਰੀ ਉਹ ਹੈ। ਉਹ ਬਘਿਆੜ ਜਾਏ ਗੱਬੇ ਬੈਠਾ। ਚਲੋ ਬਾਈ ਠੀਕ ਹੈ, ਇੱਥੇ ਤੱਕ ਬਲੌਗ ਤਾਂ ਮਿਲਦੇ ਕਿਸੇ ਅਗਲੀ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।